ਆਹੂ ਲਾਉਣੇ ਸ਼ੁਰੂ ਕਰ ਦਿੱਤੇ। ਇਸ ਨੇ ਕਸਮ ਖਾਈ ਕਿ ਰੋਜ਼ ਦਾ ਸਵਾ ਮਣ ਜੰਜੂ ਲਾਹ ਕੇ ਖਾਣਾ ਖਾਂਦਾ ਹੈ।
ਚੱਲ ਪਿਆ।
ਹੂੰ ਆਵੇ ਸੀ ਇੱਥੇ।
ਕਸ਼ਮੀਰ ਦੇ ਪੰਡਤ ਰੋ ਉੱਠੇ, ਕੁਰਲਾ ਉੱਠੇ, ਘਬਰਾ ਉੱਠੇ ਤੇ ਸੋਚਾਂ ਸੋਚਦੇ ਨੇ,
ਆ ਚੱਲ ਉਹ ਤਾਂ ਪੁਰਾਣਾ
ਚੈੱਕ ਕਰ ਲਈਏ।
ਕੌਣ ਹੋਵੇਗਾ ਜਿਹੜਾ ਸਾਡੇ ਧਰਮ ਦੀ ਰਾਖੀ ਕਰੇਗਾ?
ਚੈੱਕ ਆ ਹੁਣ ਆਇਆ।
ਕਿੱਦਾਂ ਦਿਖਦਾ?
ਔਰੰਗਜ਼ੇਬ ਦਾ ਦੱਸਿਆ ਨਾ ਜ਼ੁਲਮ ਜਾਵੇ ਵੀ ਦਿਲ ਲੋਕਾਂ ਦੇ ਕਰ ਦਲਗੀਰ ਦਿੱਤੇ। ਲੋਕੀ ਲੱਕੜ ਨੂੰ ਆਰੇ ਨਾਲ ਚੀਰਦੇ ਨੇ, ਉਹਨੇ ਬੰਦੇ ਵੀ ਆਰੇ ਨਾਲ ਚੀਰ ਦਿੱਤੇ।
ਉਹ ਇਦਾਂ ਦਿਖਦਾ। ਆ ਹੁਣ ਆਇਆ ਹੁਣ।
ਇਤਨਾ ਵੱਡਾ ਜ਼ੁਲਮ, ਇਤਨਾ ਵੱਡਾ ਕਹਿਰ ਕਸ਼ਮੀਰ ਦੇ ਪੰਡਤਾਂ ਨੇ। ਗੁਰਮੁਖ ਪਿਆਰਿਓ, ਬੜੇ ਦੇਵੀ ਦੇਵਤਿਆਂ ਦੀ ਪੂਜਾ ਕੀਤੀ, ਪਰ ਪੂਰੇ ਗੁਰੂ ਤੋਂ ਬਿਨਾਂ ਉਹ ਗੁਰਸਿੱਖੋ ਤੁਹਾਡਾ ਕੋਈ ਵੀ ਸਹਾਈ ਨਹੀਂ। ਸਤਿਗੁਰੂ ਤਾਂ ਹੀ ਕਹਿੰਦੇ ਨੇ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ।
ਥੋੜਾ ਥੋੜਾ ਸਾਰਾ ਦਿਖਾ ਦੇ, ਸੰਗਤ ਸੰਗਤ ਦਿਖਾ ਦੀ। ਉਹ ਉਹ
ਇਹ ਪੂਰਾ ਗੁਰੂ ਹੈ ਜਿਹਦੇ ਚਰਨਾਂ ਵਿੱਚ ਤੁਸੀਂ ਸੱਜ ਕੇ ਬੈਠੇ ਹੋ। ਇਹਨਾਂ ਨੇ ਅਮਰਨਾਥ ਦੀ ਗੁਫਾ ਵਿੱਚ ਜਾ ਕੇ ਬੇਨਤੀ ਕੀਤੀ। ਉੱਥੋਂ ਇੱਕ ਗੈਬੀ ਆਈ, ਜੇਕਰ ਤੁਹਾਡੇ ਧਰਮ ਦੀ ਰਾਖੀ ਕਰ ਸਕਦਾ ਹੈ ਤੇ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਵਿੱਚ ਗੁਰੂ ਤੇਗ ਬਹਾਦਰ ਹੈ, ਗੁਰੂ ਨਾਨਕ ਪਾਤਸ਼ਾਹ ਦੀ ਨੌਵੀਂ ਜੋਤ। ਇਹ ਕਿਰਪਾ ਰਾਮ ਦੀ ਅਗਵਾਈ ਦੇ ਵਿੱਚ ਇਹ ਸਾਰਾ ਜਥਾ ਵਿਚਰਦਾ ਵਿਚਰਦਾ ਅਨੰਦਪੁਰ ਸਾਹਿਬ ਦੀ ਧਰਤੀ ਦੇ ਵਿੱਚ ਆਇਆ ਹੈ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਪਾਵਨ ਦਰਬਾਰ ਸਜੇ ਹੋਏ ਨੇ। ਇਸੇ ਤਰ੍ਹਾਂ ਹੀ ਸੰਗਤਾਂ ਵਿਰਾਜਮਾਨ ਨੇ। ਗੁਰਮੁਖ ਪਿਆਰਿਓ, ਰੱਬੀ ਬਾਣੀ ਇਲਾਹੀ ਬਾਣੀ ਦਾ ਕੀਰਤਨ ਹੋ ਰਿਹਾ ਹੈ। ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਵੈਸਣਹਾਰ, ਕੂੜ ਸੋਇਨਾ, ਕੂੜ ਰੂਪਾ, ਕੂੜ ਪਹਿਨਣਹਾਰ, ਕੂੜ ਮੀਆਂ, ਕੂੜ ਬੀਬੀ ਖੱਪ ਹੋਏ ਕਾਰ, ਕੂੜ ਕੂੜੈ ਨੇਹੁ ਲੱਗਾ ਵਿਸਰਿਆ ਕਰਤਾਰ, ਕਿਸ ਨਾਲ ਕੀਚੈ ਦੋਸਤੀ, ਸਭ ਜਗ ਚੱਲਣ ਹਾਰ। ਇਹਨਾਂ ਨੇ ਆ ਕੇ ਗੁਰੂ ਕੇ ਲੰਗਰਾਂ ਦੇ ਵਿੱਚ ਜਲ ਪਾਣੀ ਛਕਿਆ, ਰੱਬੀ ਬਾਣੀ ਇਲਾਹੀ ਬਾਣੀ ਦਾ ਕੀਰਤਨ ਸਰਵਣ ਹੋਇਆ। ਰਾਮ ਦੀ ਗਵਾਹੀ ਦੇ ਵਿੱਚ ਸਾਰਾ ਜਥਾ ਉੱਠ ਕੇ ਅਰਦਾਸਾਂ ਬੇਨਤੀਆਂ ਕਰ ਰਹੇ ਨੇ। ਕਿਸ ਤਰੀਕੇ ਕਰ ਰਹੇ ਨੇ? ਰੋ ਰੋ ਕੇ, ਕੁਰਲਾ ਕੁਰਲਾ ਕੇ, ਸਤਿਗੁਰੂ ਸਾਡੇ ਧਰਮ ਦੀ ਰੱਖਿਆ ਕਰੋ। ਔਰੰਗਜ਼ੇਬ ਸਮੇਂ ਦੀ ਹਕੂਮਤ ਰੋਜ਼ ਦਾ ਸਵਾ ਮਣ ਜੰਜੂ ਲਾ ਕੇ ਸਾਨੂੰ ਮੁਸਲ ਬਣਾ ਮਾਲ ਬਣਾ ਕੇ ਖਾਣਾ ਖਾ ਰਿਹਾ ਹੈ, ਸਾਡੇ ਤੇ ਕਿਰਪਾ ਕਰੋ। ਗੁਰਮੁਖ ਪਿਆਰਿਓ, ਇਹ ਉਸ ਵਕਤ ਜਿਹੜੇ ਗੋਬਿੰਦ ਰਾਏ ਸੀ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਤੇਗ ਬਹਾਦਰ ਮਹਾਰਾਜ ਦੇ ਪੁੱਤਰ, ਇਹਨਾਂ ਦੀ ਉਮਰ ਤਕਰੀਬਨ ਨੌਂ ਸਾਲ ਦੇ ਕਰੀਬ ਸੀ।
ਇਹ ਆ ਕੇ ਗੁਰਮੁਖ ਪਿਆਰਿਓ ਪਿਤਾ ਦੀ ਗੋਦ ਵਿੱਚ ਬਹਿ ਗਏ ਨੇ। ਆ ਕੇ ਬੇਨਤੀ ਕੀਤੀ, ਸਤਿਗੁਰੂ, ਗੁਰੂ ਨਾਨਕ ਪਾਤਸ਼ਾਹ ਦਾ ਦਰਬਾਰ ਹੋਵੇ, ਇੱਥੋਂ ਤੇ ਦੁਖੀਆਂ ਦੇ ਦੁੱਖ ਕੱਟੇ ਜਾਂਦੇ ਨੇ, ਸੁਖੀਆਂ ਨੂੰ ਸੁੱਖ ਮਿਲਦਾ ਹੈ, ਜਿਹੜੀ ਵੀ ਕੋਈ ਮੰਗ ਕਰਦਾ ਹੈ ਉਸ ਨੂੰ ਪ੍ਰਾਪਤ ਹੋ ਜਾਂਦੀ ਹੈ। ਤੇ ਬੰਦੇ ਕਿਉਂ ਰੋ ਰਹੇ ਨੇ? ਇਹ ਕੌਣ ਲੋਕ ਨੇ? ਇਹ ਕਿੱਥੋਂ ਆਏ ਨੇ? ਇਹ ਕੀ ਚਾਹੁੰਦੇ ਨੇ? ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਬੇਟਾ, ਇਹਨਾਂ ਦੀ ਧਰਮ ਦੀ ਰਾਖੀ ਕਰਨ ਵਾਸਤੇ ਕਿਸੇ ਨਾ ਕਿਸੇ ਰਹਿਬਰ ਦੀ ਲੋੜ ਹੈ, ਪੀਰ ਪੈਗੰਬਰ ਦੀ ਲੋੜ ਲੋੜ ਹੈ, ਸੂਰਮੇ ਦੀ ਲੋੜ ਹੈ, ਜਿਹੜਾ ਕਿ ਆਪਣੇ ਸੀਸ ਦਾ ਬਲੀਦਾਨ ਦੇ ਕੇ ਇਹਨਾਂ ਦੇ ਧਰਮ ਦੀ ਰਾਖੀ ਕਰੇ। ਗੁਰਮੁਖ ਪਿਆਰਿਓ, ਗੋਬਿੰਦ ਰਾਏ ਜਿਨ੍ਹਾਂ ਦੀ ਸੁਰਤੀ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਲੱਗੀ ਹੈ, ਕਹਿਣ ਲੱਗੇ, ਪਿਤਾ ਜੀ, ਤੁਹਾਡੇ ਨਾਲੋਂ ਵੱਡਾ ਇਸ ਦੁਨੀਆ ਤੇ ਕੋਈ ਪੀਰ ਨਜ਼ਰ ਨਹੀਂ ਆਉਂਦਾ, ਤੁਹਾਡੇ ਨਾਲੋਂ ਵੱਡਾ ਇਸ ਦੁਨੀਆ ਤੇ ਗੁਰੂ ਕੋਈ ਗੁਰੂ ਨਜ਼ਰ ਨਹੀਂ ਆਉਂਦਾ, ਕਿਰਪਾ ਕਰੋ, ਇਹਨਾਂ ਦੀ ਧਰਮ ਦੀ ਰਾਖੀ ਕਰੋ। ਗੁਰੂ ਤੇਗ ਬਹਾਦਰ ਮਹਾਰਾਜ ਨੇ ਸੋਚਿਆ, ਪੁੱਤਰ ਨੂੰ ਗਲਵੱਕੜੀ ਵਿੱਚ ਲੈ ਕੇ ਕਿਹਾ, ਬੇਟਾ, ਜੇਕਰ ਮੈਂ ਸ਼ਹੀਦੀਆਂ ਪ੍ਰਾਪਤ ਕਰ ਗਿਆ, ਤੂੰ ਪੁੱਤਰ ਯਤੀਮ ਹੋ ਜਾਵੇਂਗਾ। ਕਹਿਣ ਲੱਗਾ, ਸਤਿਗੁਰੂ, ਜੇ ਮੇਰੇ ਯਤੀਮ ਹੋਣ ਦੇ ਨਾਲ ਇਹਨਾਂ ਕਸ਼ਮੀਰੀ ਦੇ ਪੰਡਤਾਂ ਦਾ ਧਰਮ ਬਚਦਾ ਹੈ ਤੇ ਇਹਦੇ ਨਾਲੋਂ ਵਧੀਆ ਸੌਦਾ ਆਪਾਂ ਨੂੰ ਪ੍ਰਾਪਤ ਨਹੀਂ ਹੋਣਾ, ਕਰੋ ਕਿਰਪਾ, ਆਪਣੇ ਸੀਸ ਦਾ ਬਲੀਦਾਨ ਦੇਵੋ। ਗੁਰੂ ਤੇਗ ਬਹਾਦਰ ਮਹਾਰਾਜ ਨੇ ਕਸ਼ਮੀਰੀ ਪੰਡਤਾਂ ਨੂੰ ਕਹਿ ਦਿੱਤਾ, ਜਾਓ ਔਰੰਗਜ਼ੇਬ ਤੱਕ ਸਾਡਾ ਸੰਦੇਸ਼ਾ ਪਹੁੰਚਾ ਦੇਵੋ ਕਿ ਸਾਡੀ ਗੁਰੂ ਨਾਨਕ ਪਾਤਸ਼ਾਹ ਦੀ ਨੌਵੀਂ ਜੋਤ ਦਾ ਇੱਕ ਗੁਰਸਿੱਖ ਹੈ, ਗੁਰੂ ਹੈ, ਉਹ ਆਪਣੇ ਸੀਸ ਦਾ ਬਲੀਦਾਨ ਦੇਵੇਗਾ। ਗੁਰਮੁਖ ਪਿਆਰਿਓ, ਇਹ ਸੰਦੇਸ਼ਾ ਔਰੰਗਜ਼ੇਬ ਦੇ ਕੋਲ ਪਹੁੰਚਿਆ। ਔਰੰਗਜ਼ੇਬ ਬੜਾ ਖੁਸ਼ੀ ਹੋਇਆ, ਕਹਿਣ ਲੱਗਾ, ਕੋਈ ਗੱਲ ਨਹੀਂ, ਮੈਨੂੰ ਰੋਜ਼ ਇਤਨੀ ਜਨਤਾ ਦੇ ਨਾਲ ਮੱਥਾ ਮਾਰਨਾ ਪੈਂਦਾ ਹੈ, ਕੋਈ ਗੱਲ ਨਹੀਂ, ਇੱਕ ਗੁਰੂ ਹੈ, ਉਸ ਨੂੰ ਡਰਾ ਕੇ, ਧਮਕਾ ਕੇ, ਲਾਲਚ ਦੇ ਕੇ ਮੈਂ ਆਪਣੀ ਸ਼ਰਨ ਵਿੱਚ ਲੈ ਆਵਾਂਗਾ। ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਦੇ ਚਾਂਦਨੀ ਚੌਂਕ ਅੰਦਰ ਪਹੁੰਚੇ ਨੇ। ਇਹਨਾਂ ਦੇ ਨਾਲ ਭਾਈ ਸਤੀ ਦਾਸ, ਭਾਈ ਮਤੀ ਦਾਸ, ਭਾਈ ਦਿਆਲਾ ਜੀ ਆਦਿ ਸਿੱਖ ਸਨ। ਜਿਸ ਵਕਤ ਔਰੰਗਜ਼ੇਬ ਨੇ ਇਹ ਹੁਕਮ ਕੀਤਾ, ਜੇਕਰ ਗੁਰੂ ਤੇਗ ਬਹਾਦਰ ਮਹਾਰਾਜ ਇਸਲਾਮ ਧਾਰਨ ਕਰਦੇ ਨੇ, ਕਬੂਲ ਕਰਦੇ ਨੇ ਤੇ ਠੀਕ ਹੈ, ਨਹੀਂ ਨਾ ਨਹੀਂ ਇਹਨਾਂ ਨੂੰ ਕਤਲ ਕਰ ਦਿੱਤਾ ਜਾਵੇ। ਭਾਈ ਮਤੀ ਦਾਸ ਦੇ ਉੱਪਰ ਗੁਰਮੁਖ ਪਿਆਰਿਓ ਸੀਸ ਦੇ ਉੱਪਰ ਆਰਾ ਫੇਰ ਦਿੱਤਾ ਗਿਆ, ਸ਼ਹੀਦੀਆਂ ਪ੍ਰਾਪਤ ਕਰ ਗਏ ਨੇ। ਭਾਈ ਦਿਆਲਾ ਜੀ ਨੂੰ ਉਬਲਦੀਆਂ ਦੇਗਾਂ ਵਿੱਚ ਉਬਾਲਿਆ ਗਿਆ। ਭਾਈ ਸਤੀ ਦਾਸ ਨੂੰ ਬੜੇ ਤਸੀਹੇ ਦਿੱਤੇ ਗਏ। ਵਾਰੀ ਆਈ ਗੁਰੂ ਤੇਗ ਬਹਾਦਰ ਮਹਾਰਾਜ ਦੀ, ਜਲਾਦ ਆ ਕੇ ਕਹਿਣ ਲੱਗਾ, ਮਹਾਰਾਜ, ਤੁਹਾਨੂੰ ਬੜਾ ਧਨ ਦਿੱਤਾ ਜਾਵੇਗਾ, ਬੜੀ ਮਾਇਆ ਦਿੱਤੀ ਜਾਵੇਗੀ, ਉੱਚੀ ਪਦਵੀ ਦਿੱਤੀ ਜਾਵੇਗੀ, ਤੁਸੀਂ ਕਿਰਪਾ ਕਰੋ ਇਸਲਾਮ ਧਾਰਨ ਕਰ ਲਵੋ।
ਲੰਗਰ ਵੀ ਦਿਖਾ।
ਇਹ ਜਲਾਦ ਆਪਣੇ ਹੱਥ ਦੇ ਵਿੱਚ ਤੇਗ ਫੜ ਕੇ ਕਦੇ ਇੱਧਰ ਜਾਂਦਾ, ਕਦੇ ਉੱਧਰ ਜਾਂਦਾ, ਡਰਾਵੇ ਦਿੰਦਾ ਗੁਰੂ ਤੇਗ ਬਹਾਦਰ ਮਹਾਰਾਜ ਨੂੰ। ਗੁਰੂ ਤੇਗ ਬਹਾਦਰ ਮਹਾਰਾਜ ਕਹਿਣ ਲੱਗੇ, ਜਲਾਦਾ, ਇਹ ਜਿਹੜੀ ਤੇਗ ਦੇ ਤੂੰ ਮੈਨੂੰ ਡਰਾਵੇ ਦਿੰਦਾ ਹੈ, ਇਹ ਤੇਗ ਮੇਰੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਪਹਿਨੀ ਹੈ ਮੀਰੀ ਤੇ ਪੀਰੀ ਦੀ, ਤੇ ਮੇਰਾ ਨਾਮ ਕੀ ਰੱਖਿਆ ਹੈ? ਤੇਗ ਬਹਾਦਰ। ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ। ਜਲਾਦ ਨੂੰ ਕਹਿਣ ਲੱਗੀ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨੀ ਪਰਖ ਹਜ਼ਾਰ ਤੇਗਾਂ। ਉਹ ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਬਾਪੂ ਦੀਆਂ ਪਹਿਨੀਆਂ ਦੋ ਤੇਗਾਂ, ਇਹਦੀ ਤੇਗ ਵਿੱਚ ਜਿਹੜੀ ਤੇਗ ਨਿਕਲੂ ਉਹ ਲੱਖਾਂ ਲੈਣਗੀਆਂ ਤੇਰੀਆਂ ਜਾਨ ਤੇਗਾਂ। ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀਆਂ ਪ੍ਰਾਪਤ ਕਰ ਗਏ ਨੇ। ਸਮੇਂ ਬੀਤਦਾ ਜਾ ਰਿਹਾ ਹੈ। ਗੋਬਿੰਦ ਰਾਏ ਨੇ ਭਾਈ ਜੈਤਾ ਜੀ ਨੂੰ ਭੇਜਿਆ। ਭਾਈ ਜੈਤਾ ਜੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਪਵਿੱਤਰ ਸੀਸ ਚੁੱਕਿਆ, ਸੋਹਣੇ ਸੋਹਣੇ ਰੁਮਾਲਿਆਂ ਦੇ ਵਿੱਚ ਲਪੇਟਿਆ ਤੇ ਸਤਿਗੁਰੂ ਦੇ ਚਰਨਾਂ 'ਚ ਬੇਨਤੀ ਕੀਤੀ, ਸਤਿਗੁਰੂ ਹੁਣ ਕਿਰਪਾ ਕਰਿਓ, ਸੀਸ ਲਿਜਾਣਾ ਬੜਾ ਔਖਾ ਹੈ ਕਿ ਕਿਉਂਕਿ ਹਕੂਮਤ ਦੀ ਫੌਜ ਲੱਗੀ ਹੋਈ ਹੈ, ਪਹਿਰੇਦਾਰ ਨੇ, ਇਹ ਤਾਂ ਹੀ ਹੋ ਸਕਦਾ ਜੇ ਤੇਰੀ ਕਿਰਪਾ ਹੋਵੇ। ਸ਼ਬਦ ਪੜਿਆ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੁਸ਼ੰਦਾ, ਤੂੰ ਸਭ ਕੁਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ ਲਖਮੀ ਤੋਟ ਨਾ ਆਵਈ, ਖਾਏ ਖਰਚ ਰਹੰਦਾ, ਲੱਖ ਚੁਰਾਸੀ ਮੇਦਨੀ ਸਭ ਸੇਵ ਕਰੰਦਾ, ਇਹ ਵੈਰੀ ਮਿੱਤਰ ਸਭ ਕੀਤਿਆਂ ਮੈਂ ਮੰਗਾ ਮੰਦਾ, ਲੇਖਾ ਕੋਈ ਨਾ ਪੁੱਛੇ ਜਾਂ ਹਰ ਬਖਸ਼ੰਦਾ, ਆਨੰਦ ਤੇ ਸੁਖ ਪਾਇਆ ਮਿਲ ਗੁਰ ਗੋਬਿੰਦਾ। ਤੇ ਨਾਲ ਹੀ ਕਹਿ ਦਿੱਤਾ, ਸਭੇ ਕਾਜ ਸਵਾਰੀਐ ਜਾਂ ਤੁਧ ਹੁੰਦਾ। ਵਿਚਰਦਾ ਵਿਚਰਦਾ ਗੁਰਮੁਖ ਪਿਆਰਿਓ, ਦਿੱਲੀ ਚਾਂਦਨੀ ਚੌਂਕ ਤੋਂ ਚੱਲ ਕੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸਰੀਸ ਆਪਣੀ ਛਾਤੀ ਨਾਲ ਲਾਇਆ ਹੋਇਆ ਹੈ। ਬਾਣੀ ਪੜ੍ਹਦਾ, ਨਦੀਆਂ ਟਿੱਬਿਆਂ ਜੰਗਲਾਂ ਨੂੰ ਲਤਾੜਦਾ ਹੋਇਆ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਵਿੱਚ ਆਇਆ ਹੈ। ਇੱਥੇ ਪਹਿਲਾਂ ਹੀ ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਸੀ ਕਿ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦੀਆਂ ਪ੍ਰਾਪਤ ਕਰ ਜਾਣੀਆਂ ਨੇ। ਗੁਰੂ ਤੇਗ ਬਹਾਦਰ ਮਹਾਰਾਜ ਦੀ ਮਾਤਾ ਨਾਨਕੀ, ਮਾਤਾ ਗੁਜਰੀ, ਮਾਮਾ ਕਿਰਪਾਲ, ਗੋਬਿੰਦ ਰਾਏ ਸੰਗਤਾਂ ਸਮੇਤ ਇੱਕ ਸੋਹਣੀ ਜਿਹੀ ਪਾਲਕੀ ਤਿਆਰ ਕਰਕੇ ਲਿਆਂਦੀ ਹੈ। ਜਿਸ ਵਕਤ ਗੋਬਿੰਦ ਰਾਏ ਨੂੰ ਭਾਈ ਜੈਤਾ ਜੀ ਨੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਪਵਿੱਤਰ ਸੀਸ ਹੱਥਾਂ ਦੇ ਵਿੱਚ ਦਰਸ਼ਨ ਕਰਾ ਕੇ ਫੜਾਇਆ, ਤੇ ਗੋਬਿੰਦ ਰਾਏ ਕਹਿਣ ਲੱਗੇ, ਭਾਈ ਜੈਤਾ ਜੀ, ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਸ਼ਹੀਦੀ ਪ੍ਰਾਪਤ ਕਰੀ ਹੈ, ਕਿਤਨੇ ਕੁ ਸਿੱਖ ਕੋਲ ਸਨ? ਇਹ ਕਹਿਣ ਲੱਗਾ, ਸਤਿਗੁਰੂ ਮੈਂ ਵਰਣਨ ਨਹੀਂ ਕਰ ਸਕਦਾ। ਕਹਿੰਦੇ ਕਿਉਂ? ਸਤਿਗੁਰੂ ਉੱਤੇ ਪਤਾ ਨਹੀਂ ਸੀ ਲੱਗਦਾ ਕੌਣ ਸਿੱਖ ਹੈ, ਕੌਣ ਈਸਾਈ ਹੈ, ਕੌਣ ਮੁਸਲਮਾਨ ਹੈ। ਤੇ ਮੇਰੇ ਸਤਿਗੁਰੂ ਗੁਰੂ ਗੋਬਿੰਦ ਗੋਬਿੰਦ ਰਾਏ ਦਾ ਜਿਹੜਾ ਮਾਲਾ ਵਾਲਾ ਹੱਥ ਸੀ, ਤਲਵਾਰ ਦੇ ਮੁੱਠੇ ਤੇ ਗਿਆ। ਕਹਿਣ ਲੱਗੇ, ਭਾਈ ਜੈਤਾ ਜੀ, ਅਸੀਂ ਇੱਕ ਇਹੋ ਜਿਹੇ ਪੰਥ ਖਾਲਸੇ ਦੀ ਸਾਜਨਾ ਕਰਾਂਗੇ ਜਿਹੜਾ ਲੱਖਾਂ ਨਹੀਂ ਕਰੋੜਾਂ ਵਿੱਚ ਪਤਾ ਲੱਗ ਜਾਵੇਗਾ। ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਚਿੜੀਆਂ ਤੇ ਮੈਂ ਬਾਜ ਉਡਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਗਿੱਦੜਾਂ ਤੋਂ ਮੈਂ ਸ਼ੇਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਉਹ ਸਮਾਂ ਆ ਗਿਆ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਬਾਟੇ ਦੀ ਪੌਲ ਤਿਆਰ ਕਰ ਦਿੱਤੀ, ਐਲਾਨ ਕਰ ਦਿੱਤਾ, ਪੀਓ ਪੌਲ ਖੰਡੇ ਧਾਰ ਹੋਵੇ ਜਨਮ ਸੁਹੇਲਾ। ਗੁਰਮੁਖ ਪਿਆਰਿਓ, ਪੰਜ ਪਿਆਰਿਆਂ ਨੇ ਖੰਡੇ ਬਾਟੇ ਦੀ ਪੌਲ ਛਕੀ ਹੈ, ਪੰਥ ਖਾਲਸੇ ਦੀ ਸਾਜਨਾ ਹੋ ਗਈ ਹੈ। ਗੋਬਿੰਦ ਰਾਏ ਨੇ ਗਲ ਵਿੱਚ ਪੱਲਾ ਪਾ ਕੇ ਭਾਈ ਦਇਆ ਸਿੰਘ ਨੂੰ ਕਿਹਾ, ਭਾਈ ਦਇਆ ਸਿੰਘ ਜੀ, ਹੁਣ ਤੁਸੀਂ ਵੀ ਮੇਰੇ ਤੇ ਰਹਿਮਤ ਕਰੋ, ਮੈਨੂੰ ਵੀ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕਰੋ। ਭਾਈ ਦਇਆ ਸਿੰਘ ਦੇ ਪਵਿੱਤਰ ਮੁਖਾਰਬਿੰਦ ਤੋਂ ਸੁਭਾਵਿਕ ਬਚਨ ਨਿਕਲਿਆ, ਸਤਿਗੁਰੂ, ਇਹ ਖੰਡੇ ਬਾਟੇ ਦੀ ਪੌਲ ਕੋਈ ਇਤਨੀ ਸਸਤੀ ਨਹੀਂ, ਅਸੀਂ ਆਪਣੇ ਸੀਸ ਦਾ ਬਲੀਦਾਨ ਦੇ ਕੇ ਇਹ ਖੰਡੇ ਬਾਟੇ ਦੀ ਪੌਲ ਹਾਸਲ ਕੀਤੀ ਹੈ। ਅਸੀਂ ਤੁਹਾਡੇ ਗੁਰਸਿੱਖ ਹਾਂ, ਤੁਸੀਂ ਗੁਰੂ ਹੋ, ਦੱਸੋ ਕੀ ਦਿਓਗੇ? ਗੋਬਿੰਦ ਰਾਏ ਕਹਿਣ ਲੱਗੇ, ਭਾਈ ਦਇਆ ਸਿੰਘ ਜੀ, ਇਸ ਦੀ ਕੀਮਤ ਮੈਂ ਨਹੀਂ ਦੇ ਸਕਦਾ, ਇਸ ਦਾ ਮੁੱਲ ਤੇ ਨਹੀਂ ਮੈਂ ਦੇ ਸਕਦਾ, ਪਰ ਜੋ ਜੋ ਧਰਮ ਨੂੰ ਅਣਖ ਨੂੰ ਲੋੜ ਪਵੇਗੀ, ਮੈਂ ਆਪਣਾ ਸਾਰਾ ਸਰਬੰਸ ਕੌਮ ਦੇ ਲੇਖੇ ਲਾ ਦੇਵਾਂਗਾ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਗੁਰਮੁਖ ਪਿਆਰਿਓ, ਕਹਿ ਦਿੱਤਾ, ਇੱਕ ਸੀਸ ਮੈਂ ਨੌ ਸਾਲ ਦੀ ਉਮਰ ਦੇ ਵਿੱਚ ਸਿੱਧਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਬਲੀਦਾਨ ਕਰ ਦੇਵਾਂ। ਗੁਰੂ ਖੰਡੇ ਬਾਟੇ ਦੀ ਪੌਲ ਜ਼ਰੂਰ ਬਖਸ਼ਿਸ਼ ਕਰੋ। ਬਹੁਤ ਪ੍ਰਗਟਿਓ ਹਜ਼ਰਤ ਸਮਾਇਆ ਪੰਜਾਬ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਖੰਡੇ ਬਾਟੇ ਦੀ ਪੌਲ ਛਕ ਕੇ ਗੋਬਿੰਦ ਰਾਏ ਨੂੰ ਗੋਬਿੰਦ ਸਿੰਘ ਬਣੇ। ਗੁਰਮੁਖ ਪਿਆਰਿਓ, ਉਸ ਅਨੰਦਪੁਰ ਦੀ ਪਵਿੱਤਰ ਧਰਤੀ ਦੇ ਵਿੱਚ ਬਾਈ ਧਾਰ ਦੇ ਰਾਜਿਆਂ ਨਾਲ ਕਿਹੜੀ ਜੁਰਤ, ਕਿਹੜੀ ਲੜਾਈ ਹੋਣਾ, ਕਿਉਂਕਿ ਬਾਈ ਧਾਰ ਦੇ ਰਾਜੇ ਔਰੰਗਜ਼ੇਬ ਦਾ ਹੁਕਮ ਸੀ, ਮੇਰੇ ਰਾਜ ਦੇ ਵਿੱਚ ਕੋਈ ਹੁਕਮਰਾਨ ਨਹੀਂ ਕਰੇਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੈਂ ਹੁਕਮਰਾਨ ਨਹੀਂ ਕਰਾਂਗਾ। ਮੇਰੇ ਰਾਜ ਦੇ ਵਿੱਚ ਕੋਈ ਤਲਵਾਰ ਨਹੀਂ ਚਲਾ ਸਕਦਾ। ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਮੈਂ ਤੇਰਾ ਖਾਲਸਾ ਤਲਵਾਰ ਨਹੀਂ ਚਲਾਵਾਂਗੀ। ਮੇਰੇ ਹੁਕਮ ਦੇ ਵਿੱਚ ਕੋਈ ਖਿਲਾਰਾ ਨਹੀਂ ਸਜਾ ਸਕਦਾ।
ਜੋ ਗੁਰੂ ਮਹਾਰਾਜ ਨੇ ਚਿੱਠੀ ਦਾ ਆਣ ਕੇ ਬਿਆਨ ਕੀਤਾ, ਇਸ ਦੀਆਂ ਦੋਹਾਂ ਪਹਾੜੀ ਇਲਾਕਿਆਂ ਦੇ ਕੰਧਾਂ ਲੱਗੀਆਂ। ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਯੁੱਧ ਦੀਆਂ ਲੜਾਈਆਂ ਲੜੀਆਂ, ਇਹਨਾਂ ਨੂੰ ਹਾਰ ਖਾਣੀ ਪਈ। ਆਖਰਕਾਰ ਇਹਨਾਂ ਨੇ ਸੋਚਿਆ ਕਿ ਜੇਕਰ ਗੁਰੂ ਗੋਬਿੰਦ ਸਿੰਘ ਮਹਾਰਾਜ ਜ਼ਿਆਦਾ ਸਮਾਂ ਇਸ ਜਗ੍ਹਾ ਤੇ ਟਿਕਿਆ ਤੇ ਸਾਡੇ ਬਹੁਤ ਭਾਰੀ ਹੋ ਜਾਵੇਗਾ। ਇਹਨਾਂ ਨੇ ਔਰੰਗਜ਼ੇਬ ਨੂੰ ਚਿੱਠੀ ਲਿਖੀ, ਔਰੰਗਜ਼ੇਬ, ਪੰਜਾਬ ਦੀ ਧਰਤੀ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਦਾ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ, ਜਿਨ੍ਹਾਂ ਦੇ ਪਿਤਾ ਨੂੰ ਤੁਸੀਂ ਦਿੱਲੀ ਦੇ ਚਾਂਦਨੀ ਚੌਕ ਉੱਪਰ ਸ਼ਹੀਦ ਕੀਤਾ ਹੈ। ਜੇ ਜੇਕਰ ਥੋੜੇ ਸਮੇਂ ਵਿੱਚ ਕਾਬੂ ਪਾਇਆ ਜਾਂਦਾ ਤਾਂ ਠੀਕ ਹੈ, ਨਹੀਂ ਤੇ ਹਿੰਦੁਸਤਾਨ ਦੀ ਧਰਤੀ ਦੇ ਉੱਪਰ ਆਪਣਾ ਰਾਜ ਕਾਇਮ ਕਰ ਲਵੇਗਾ। ਇਹ ਗੱਲ ਸੁਣ ਕੇ ਚਿੱਠੀ ਵਿੱਚ ਕੀ ਲਿਖਿਆ ਬਈ ਰਾਜੇ ਵਾਲੀ ਧਰਤੇ ਬੈਠੇ ਕਰਦੇ ਇਸ ਸਲਾਹ ਨੂੰ, ਆਪਾਂ ਤੁਹਾਡੇ ਨਾਲ ਚਿੱਠੀ ਲਿਖੀਏ ਤਖਤ ਦੇ ਸ਼ਾਹ ਨੂੰ, ਇਹ ਸਾਡਾ ਸਾਰਿਆਂ ਦਾ ਬਾਦਸ਼ਾਹ ਹੱਥ ਜੋੜ ਕੇ ਕਹਿਣਾ ਗੁਰੂ ਤੇਗ ਬਹਾਦਰ ਦਾ ਚਾਹੁੰਦਾ ਵੈਰ ਤੂੰ ਸਾਨੂੰ ਲੈਣਾ। ਇਸ ਲਈ ਸੂਬਾ ਸਰਹੰਦ ਨੂੰ ਹੁਕਮ ਕੀਤਾ, ਜਾਓ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਘੇਰੇ ਵਿੱਚ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਮ ਨਿਸ਼ਾਨ ਮਿਟਾ ਦਿਓ, ਅਨੰਦਪੁਰ ਦੀ ਧਰਤੀ ਨੂੰ ਮਿੱਟੀ ਵਿੱਚ ਮਿਲਾ ਦਿਓ। ਗੁਰਮੁਖ ਪਿਆਰਿਓ, ਕੀ ਹੋਇਆ? ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਘੇਰਾ ਪਾਇਆ। ਛੇ ਸੱਤ ਮਹੀਨੇ ਦੇ ਘੇਰੇ ਤੋਂ ਉਪਰੰਤ ਇਹਨਾਂ ਜ਼ਾਲਮਾਂ ਨੇ ਕਿਲੇ ਦੇ ਵਿੱਚ ਰਸ ਪਾਣੀ ਆਉਣਾ ਬੰਦ ਕਰ ਦਿੱਤਾ। ਇਸ ਭੁੱਖ ਤੋਂ ਅੰਕ- ਤੰਗ ਆ ਕੇ ਪ੍ਰਸ਼ਾਦੀ ਹਾਥੀ ਵਰਗੇ, ਨੀਲੇ ਘੋੜੇ ਵਰਗੇ, ਹੋਰ ਕੋਈ ਗੁਰਸਿੱਖ ਸੂਰਮੇ ਸ਼ਹੀਦੀਆਂ ਪ੍ਰਾਪਤ ਕਰ ਗਏ। ਆਖਰਕਾਰ ਇਹਨਾਂ ਨੇ ਆਟੇ ਦੀਆਂ ਗਊਆਂ ਬਣਾ ਕੇ ਇੱਕ ਥਾਲ ਵਿੱਚ ਰੱਖ ਕੇ ਕੁਰਾਨ ਸ਼ਰੀਫ ਦੀ ਕਸਮ ਚੱਕ ਕੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਪੇਸ਼ ਹੋਏ, ਕਹਿਣ ਲੱਗੇ, ਸਤਿਗੁਰੂ, ਇਹ ਰੋਜ਼ ਦੇ ਯੁੱਧ ਲੜਾਈਆਂ ਚੰਗੀਆਂ ਨਹੀਂ, ਅਸੀਂ ਕੁਰਾਨ ਸ਼ਰੀਫ ਦੀ ਕਸਮ ਖਾਂਦੇ ਹਾਂ, ਜੇਕਰ ਤੁਸੀਂ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡ ਕੇ ਕਿਤੇ ਹੋਰ ਚਲੇ ਜਾਵੋ। ਮਾਤਾ ਗੁਜਰੀ ਦੇ ਕਹਿਣ ਤੇ ਉਸ ਪ੍ਰਮਾਤਮਾ ਦੇ ਹੁਕਮ ਅਨੁਸਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਛੱਡ ਦਿੱਤੀ ਹੈ। ਜਦੋਂ ਛੱਡ ਕੇ ਤੁਰਨ ਲੱਗੇ ਤੇ ਧਰਤੀ ਕਹਿੰਦੀ ਹੈ, ਬਾਦਸ਼ਾਹ, ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਤੇਰੇ ਛੋਟੇ ਛੋਟੇ ਬੱਚੇ ਇਸ ਪਵਿੱਤਰ ਧਰਤੀ ਤੇ ਖੇਡਦੇ ਨੇ, ਬਾਦਸ਼ਾਹ ਤੂੰ ਛੱਡ ਕੇ ਨਾ ਜਾਵੋ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਕੁੜੀ ਅਨੰਦਾਂ ਦੀ ਤੇਰੇ ਵਿੱਚ ਸੁੱਖਾਂ ਦੀਆਂ ਥਾਵਾਂ, ਬਸ ਤੇਰੇ ਸਾਡੇ ਨਾਲ ਪ੍ਰੀਤਮ ਯਾਰ ਬਣਾਇਆ ਭਾਣਾ। ਇਹ ਚੋਜ ਪ੍ਰੀਤਮ ਦੇ ਇਸ ਵੇਲੇ ਵਿੱਚ ਦੋਸ਼ ਨਹੀਂ ਮੇਰਾ, ਬਸ ਨਾਲ ਸੁੱਖਾਂ ਦੇ ਤੂੰ ਸਾਡਾ ਉਸ ਬੱਬੀ ਸ਼ੇਰਾ।
ਧਰਤੀ ਛੱਡੀ ਹੈ। ਪਰਿਵਾਰ ਵਿਚਰਦਾ ਵਿਚਰਦਾ ਸੰਤਾਂ ਦੇ ਕੰਢੇ ਤੇ ਆਇਆ ਹੈ। ਜਿਸ ਵਕਤ ਉਸ ਵਕਤ ਗੁਰਮੁਖ ਪਿਆਰਿਓ ਅੰਮ੍ਰਿਤ ਵੇਲਾ ਹੁੰਦਾ ਸੀ। ਸਤਿਗੁਰੂ ਕਹਿੰਦੇ ਨੇ, ਅੰਮ੍ਰਿਤ ਵੇਲਾ ਸੱਚ ਨਾਉ, ਵਡਿਆਈ ਵਿਚਾਰ, ਕਰਮੀ ਆਵਾ ਕੱਪੜਾ, ਨਦਰੀ ਪੁਰਖ ਵਾਰ, ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਅੰਮ੍ਰਿਤ ਵੇਲਾ ਹੋਇਆ। ਪੰਜਾਂ ਪਿਆਰਿਆਂ ਦੇ ਜਥੇਦਾਰ ਭਾਈ ਦਇਆ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਬੁਲਾਇਆ, ਕਹਿਣ ਲੱਗੇ, ਭਾਈ ਦਇਆ ਸਿੰਘ ਜੀ, ਸਾਨੂੰ ਭੁੱਖ ਲੱਗੀ ਹੈ। ਭਾਈ ਦਇਆ ਸਿੰਘ ਕਹਿਣ ਲੱਗੇ, ਸਤਿਗੁਰੂ, ਇੱਕ ਪਾਸੇ ਨੇਜੇ ਤੇ ਨੇਜਾ ਕੱਟ ਰਿਹਾ ਹੈ, ਇੱਕ ਪਾਸੇ ਤਲਵਾਰ ਤੇ ਤਲਵਾਰ ਕੱਟ ਰਹੀ ਹੈ। ਬਾਦਸ਼ਾਹ ਕਿਉਂ ਹੋ ਗਿਆ? ਤੁਸੀਂ ਕਹਿੰਦੇ ਸਾਨੂੰ ਭੁੱਖ ਲੱਗੀ ਹੈ। ਨਹੀਂ ਭਾਈ ਦਇਆ ਸਿੰਘ ਜੀ, ਦੁਨਿਆਵੀ ਭੁੱਖ ਨਹੀਂ, ਸਾਚੇ ਨਾਮ ਕੀ ਲਾਗੈ ਭੂਖ, ਕਿਉਂਕਿ ਗੁਰੂ ਹੈ ਸੰਤਾਂ ਦੇ ਕੰਢੇ ਤੇ ਪਰਿਵਾਰ ਵੀ ਸਾਖੀ ਦੇ ਦੁਸ਼ਮਣਾ ਰਲ ਪਾਇਆ ਕਿਹਾ, ਕਹਿੰਦੇ ਫੜ ਲਓ ਗੁਰੂ ਨੂੰ, ਲੁੱਟ ਲਵੋ ਡੇਰਾ, ਢਾਡੀਆਂ ਭਰੀਆਂ ਸੁੱਕੀਆਂ ਹੈ ਮਾਲ ਤੇਰਾ, ਕੱਲੇ ਕੱਲੇ ਤੇ ਟੁੱਟ ਤੋਂ ਕਰ ਦੂੰ ਮੇਰਾ ਮੇਰਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ, ਜਿਸ ਦੇ ਵਿੱਚ ਮਾਤਾ ਸਾਹਿਬ ਕੌਰ, ਗੁਰੂ ਪਿਆਰਿਓ, ਛੋਟੇ ਭਾਈ ਮਨੀ ਸਿੰਘ ਦੇ ਨਾਲ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਦੇ ਸਾਹਿਬਜ਼ਾਦੇ, ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਚਾਲੀ ਸਿੰਘਾਂ ਦੇ ਨਾਲ ਇੱਕ ਵਿਚਰਦੇ ਵਿਚਰਦੇ ਚਮਕੌਰ ਦੀ ਗੜ੍ਹੀ ਦੇ ਉੱਪਰ ਨਹੀਂ ਜਾਂਦੇ ਨੇ। ਰਹਿ ਗਈਆਂ ਛੋਟੀਆਂ ਜੱਟਾਂ, ਸਾਹਿਬਜ਼ਾਦਾ ਜੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ, ਮਾਤਾ ਗੁਜਰੀ ਕੌਰ। ਮਾਤਾ ਗੁਜਰੀ ਨੇ ਛੋਟੇ ਛੋਟੇ ਬੱਚਿਆਂ ਦੀਆਂ ਉਂਗਲਾਂ ਫੜੀਆਂ ਨੇ, ਘਣੇ ਜੰਗਲ ਵਿੱਚ ਜਾ ਰਹੇ ਨੇ। ਛੋਟੇ ਬੱਚੇ ਨੇ ਪੁੱਛਦੇ, ਮਾਤਾ, ਸਾਡੇ ਪਿਤਾ ਜੀ ਨਜ਼ਰ ਨਹੀਂ ਆ ਰਹੇ, ਸਾਡੇ ਵੀਰ ਨਜ਼ਰ ਨਹੀਂ ਆ ਰਹੇ, ਸਾਡੀਆਂ ਮਾਤਾਵਾਂ ਨਜ਼ਰ ਨਹੀਂ ਆ ਰਹੀਆਂ। ਮਾਤਾ ਕਹਿੰਦੀ, ਬੇਟਾ, ਸਤਿਗੁਰੂ ਦਾ ਹੁਕਮ ਹੈ। ਪੰਚਮ ਪਾਤਸ਼ਾਹ ਤੁਹਾਡੇ ਪੜਦਾਦਾ ਗੁਰੂ ਅਰਜਨ ਦੇਵ ਮਹਾਰਾਜ ਨੇ ਤੱਤੀਆਂ ਤਵਾਂ ਤੇ ਬੈਠ ਕੇ ਉਸ ਪਰਮਾਤਮਾ ਦਾ ਭਾਣਾ ਮੰਨਿਆ। ਸ਼ਬਦ ਦਾ ਉਚਾਰਨ ਕੀਤਾ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੁਹਾਡੇ ਦਾਦਾ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਸ ਧਰਮ ਵਾਸਤੇ, ਅਣਖ ਵਾਸਤੇ, ਨੀਤੀ ਵਾਸਤੇ ਆਪਾ ਵਾਰ ਦਿੱਤਾ। ਦਿੱਲੀ ਦੇ ਚਾਂਦਨੀ ਚੌਕ ਅੰਦਰ ਆਪਣੇ ਸੀਸ ਦਾ ਬਲੀਦਾਨ ਦਿੱਤਾ। ਪੁੱਤਰ, ਉਸ ਪ੍ਰਮਾਤਮਾ ਦੇ ਹੁਕਮ ਨਾਲ ਚੱਲਣਾ ਹੈ। ਪੁੱਤਰ, ਰੋਜ਼ ਹੀ ਤੁਸੀਂ ਪੜ੍ਹਦੇ ਹੋ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਜੋ ਤੂੰ ਕਰੈ ਕਰਾਵੈ ਸੁਆਮੀ, ਸਾ ਮਸਲਤ ਪ੍ਰਵਾਨ। ਇਹ ਵਿਚਰਦੇ ਵਿਚਰਦੇ ਜਾ ਰਹੇ ਨੇ, ਬਾਣੀ ਪੜ੍ਹਦੇ ਜਾ ਰਹੇ ਨੇ। ਇਸ ਬਾਣੀ ਦੀ ਆਵਾਜ਼ ਗੰਗੂ ਰਸੋਈਏ ਨੇ ਸੁਣੀ ਹੈ, ਜਿਸ ਨੇ ਕਿ ਅਨੰਦਪੁਰ ਸਾਹਿਬ ਦੀ ਧਰਤੀ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲੰਗਰਾਂ ਦੇ ਵਿੱਚ ਇੱਕੀ ਸਾਲ ਸੇਵਾ ਕੀਤੀ।
ਇਹ ਕਹਿਣ ਲੱਗਾ, ਮਾਤਾ ਘਬਰਾਉਣ ਦੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਵੀ ਤੁਹਾਡੇ ਪਰਿਵਾਰ ਦੇ ਨਾਲ ਵਿਛੜ ਗਿਆ ਹਾਂ। ਮੇਰਾ ਪਿੰਡ ਨਜ਼ਦੀਕ ਪਿੰਡ ਖੇੜੀ ਹੈ, ਸਹੇੜੀ ਵੀ ਕਹਿੰਦੇ ਨੇ ਮੋਰਿੰਡੇ ਦੇ ਕੋਲ। ਕੋਈ ਗੱਲ ਨਹੀਂ, ਤੁਸੀਂ ਮੇਰੇ ਘਰ ਦੇ ਵਿੱਚ ਚੱਲੋ। ਮੇਰੀ ਮਾਂ ਜਿਹੜੀ ਸੋਭੀ ਹੈ, ਉਹ ਜਦੋਂ ਵੀ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਆਉਂਦਾ ਸੀ, ਮੈਨੂੰ ਕਹਿੰਦੀ ਸੀ, ਬੇਟਾ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ, ਉਹਦੇ ਬੱਚਿਆਂ ਨੂੰ, ਉਹਦੇ ਮਾਤਾ ਨੂੰ ਘਰ ਦੇ ਵਿੱਚ ਲਿਆਵੀਂ ਤੇ ਘਰ ਨੂੰ ਭਾਗ ਲਵਾਵੀਂ। ਤੇ ਅੱਜ ਸਤਿਗੁਰੂ ਨੇ ਆਪਣੀ ਕਿਰਪਾ ਕਰ ਦਿੱਤੀ ਹੈ, ਕਿਉਂਕਿ ਜਿੱਥੇ ਗੁਰੂ ਦੇ ਪਵਿੱਤਰ ਚਰਨ ਪੈ ਜਾਂਦੇ ਨੇ, ਉਹ ਧਰਤੀ, ਉਹ ਜਗ੍ਹਾ, ਉਹ ਗ੍ਰਹਿ, ਉਹ ਘਰ ਪਵਿੱਤਰ ਹੋ ਜਾਂਦਾ ਹੈ। ਸਤਿਗੁਰੂ ਕਹਿੰਦੇ ਨੇ ਨਾ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਇਹ ਆਪਣੇ ਘਰ ਦੇ ਵਿੱਚ ਲੈ ਕੇ ਗਿਆ ਹੈ। ਇਹ ਜਾ ਕੇ ਆਪਣੀ ਮਾਤਾ ਸੋਭੀ ਨੂੰ ਦੱਸਿਆ, ਮਾਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬੜੀ ਬਿਪਤਾ ਪੈ ਗਈ ਹੈ, ਪਰਿਵਾਰ ਤੇਲ ਵੇਲ ਹੋ ਗਿਆ ਹੈ, ਇਸ ਦੇ ਛੋਟੇ ਬੱਚੇ ਨੇ ਸਾਹਿਬਜ਼ਾਦਾ ਜੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ, ਇਹ ਪਰਿਵਾਰ ਨਾਲ ਵਿਛੜ ਗਏ ਨੇ, ਇਹਨਾਂ ਦੀ ਸੇਵਾ ਕਰ ਲੈ। ਗੁਰਮੁਖ ਪਿਆਰਿਓ, ਮਾਤਾ ਗੁਜਰੀ ਦੇ ਕੋਲ ਖੁਰਜੀ ਮਾਇਆ ਦੀ ਸੀ ਤੇ ਜਦੋਂ ਗੰਗੂ ਰਸੋਈ ਦੀ ਨਿਗਾਹ ਪਈ ਮਾਇਆ ਤੇ, ਇਸ ਦਾ ਮਨ ਘਬਰਾ ਗਿਆ। ਮਾਤਾ ਸੋਭੀ ਨੇ ਗਰਮ ਪਾਣੀ ਕੀਤਾ ਹੈ, ਬਿਸਤਰੇ ਕਰ ਦਿੱਤੇ ਨੇ, ਬੱਚਿਆਂ ਨੂੰ ਰਜਾਈਆਂ ਦੇ ਵਿੱਚ ਬਿਠਾ ਦਿੱਤਾ ਹੈ। ਜਿਸ ਵਕਤ ਗਰਮ ਦੁੱਧ ਚੌਂਕੇ ਦੇ ਵਿੱਚ ਕਰ ਰਹੀ ਹੈ, ਖੀਰ ਬਣਾ ਰਹੀ ਹੈ ਬੱਚਿਆਂ ਵਾਸਤੇ, ਇਹ ਗੰਗੂ ਰਸੋਈਆ ਆਇਆ, ਕਹਿਣ ਲੱਗਾ, ਮਾਤਾ ਭੋਲੀਏ, ਮੈਂ ਇੱਕ ਤੇਰੇ ਨਾਲ ਗੱਲ ਕਰਨੀ ਚਾਹੁੰਦੀ ਹਾਂ। ਕਹਿਣ ਲੱਗੀ, ਬੇਟਾ ਕੀ ਗੱਲ ਕਰਨੀ ਹੈ? ਕਹਿਣ ਲੱਗਾ, ਮਾਤਾ ਮੈਂ ਜਿਸ ਦਿਨ ਦਾ ਤੇਰੇ ਘਰ ਦੇ ਵਿੱਚ ਪੈਦਾ ਹੋਇਆ, ਮੈਂ ਲੋਕਾਂ ਦੀਆਂ ਦਿਹਾੜੀਆਂ ਕੀਤੀਆਂ ਨੇ, ਜੋਤੇ ਕੀਤੇ ਨੇ, ਨੌਕਰੀਆਂ ਕੀਤੀਆਂ ਨੇ, ਅੱਜ ਪਰਮਾਤਮਾ ਨੇ ਆਪਣੇ ਦਿਨ ਫੇਰ ਦਿੱਤੇ ਨੇ। ਕਹਿਣ ਲੱਗੀ, ਬੇਟਾ ਉਹ ਕਿਸ ਤਰ੍ਹਾਂ? ਕਹਿਣ ਲੱਗਾ, ਮਾਤਾ ਮੈਂ ਦੁਕਾਨ ਦੇ ਉੱਤੋਂ ਜ਼ਹਿਰ ਦੀਆਂ ਪੁੜੀਆਂ ਲੈ ਕੇ ਆਇਆ ਹਾਂ, ਜੇਕਰ ਇਹਨਾਂ ਦੇ ਦੁੱਧ ਦੇ ਵਿੱਚ, ਖੀਰ ਦੇ ਵਿੱਚ ਮਿਲਾ ਦੇਵੇਂ, ਦਿਨ ਚੜ੍ਹੇਗਾ, ਇਹ ਸੰਸਾਰ ਨੂੰ ਛੱਡ ਕੇ ਚਲੇ ਜਾਣਗੇ, ਉਹ ਖੁਰਜੀ ਮਾਇਆ ਦੀ ਆਪਣੇ ਹੱਥ ਵਿੱਚ ਆ ਜਾਵੇਗੀ, ਆਪਾਂ ਦਿਨ ਚੜ੍ਹਦੇ ਨੂੰ ਬਾਦਸ਼ਾਹ ਬਣ ਜਾਵਾਂਗੇ। ਮਾਤਾ ਨੂੰ ਆ ਕੇ ਕੀ ਕਹਿੰਦਾ ਹੈ? ਮਾਤਾ ਜੀ ਮੈਂ ਜ਼ਹਿਰ ਦੀਆਂ ਪੁੜੀਆਂ ਲਿਆਇਆ। ਗੰਗੂ ਰਸੋਈਆ ਕਹਿੰਦਾ, ਮਾਤਾ ਜੀ ਮੈਂ ਜ਼ਹਿਰ ਦੀਆਂ ਪੁੜੀਆਂ ਲਿਆਇਆ, ਛੇਤੀ ਛੇਤੀ ਜਾਏ ਵਿੱਚ ਖੀਰ ਦੇ ਮਿਲਾਇਆ, ਵੇਖ ਧੰਨ ਤਾਈ ਮੱਚੀ ਸੀਨੇ ਲਾ ਦੇ ਅੰਮੀਏ, ਫਿਰ ਬਣਾਂਗੇ ਬਣਾਂਗੇ ਗਰੀਬ ਤੋਂ ਧਨਾ ਦੇ ਅੰਮੀਏ। ਮਾਤਾ ਨੇ ਜਵਾਬ ਦਿੱਤਾ ਵੀ ਬੇਟਾ ਇਤਨਾ ਵੱਡਾ ਕਹਿਰ ਨਾ ਕਰੀ, ਇਤਨਾ ਵੱਡਾ ਜ਼ੁਲਮ ਨਾ ਕਰੀ, ਘਰ 'ਚ ਲਿਆ ਕੇ ਚੰਨਾ ਦਗਾ ਨਾ ਕਮਾਵੀਂ, ਨਿਮਕ ਹਰਾਮੀ ਨਾ ਤੂੰ ਲੋਕਾਂ ਤੋਂ ਕਹਾਵੀਂ, ਉਹ ਕਾਹਤੋਂ ਭੁੱਲ ਗਿਆ ਤੂੰ ਗੁਰਾਂ ਦਾ ਪਿਆਰ ਗੰਗਿਆ, ਮਾਤਾ ਗੁਜਰੀ ਗੁਜਰੀ ਤੇ ਨਾਲ ਹੀ ਛੋਟੇ ਲਾਲ ਗੰਗਿਆ। ਇਸ ਨੇ ਜਵਾਬ ਦਿੱਤਾ ਆਪਣੀ ਮਾਂ ਨੂੰ, ਮਾਤਾ ਧਨ ਤੋਂ ਬਗੈਰ ਦੱਸ ਕਿਹੜਾ ਕੰਮ ਚੱਲਦਾ? ਕਹਿੰਦਾ ਮਾਇਆ ਤੋਂ ਬਿਨਾਂ ਕੋਈ ਕੰਮ ਚੱਲਦਾ ਹੈ? ਧਨ ਤੋਂ ਬਗੈਰ ਦੱਸ ਕਿਹੜਾ ਕੰਮ ਚੱਲਦਾ? ਇਹੀ ਵਿਉਂਤਾਂ ਸੋਚਾਂ ਦਿਲ ਵਿੱਚ ਕੱਲ ਦਾ, ਖੀਰ ਖਾ ਕੇ ਦੁੱਧ ਪੀ ਕੇ ਬਸ ਇਹਨਾਂ ਤਿੰਨਾਂ ਮਰ ਜਾਣਾ, ਸਾਡੀ ਚਿਰਾਂ ਤੋਂ ਗੁਲਾਮੀ ਜਾਊ ਪਾਟੇ ਅੰਮੀਏ, ਫਿਰ ਬਣਾਂਗੇ ਬਣਾਂਗੇ ਗਰੀਬ ਤੋਂ ਧਨਾਢ ਅੰਮੀਏ। ਗੁਰਮੁਖ ਪਿਆਰਿਓ, ਮਾਤਾ ਸੋਭੀ ਨੇ ਬੜਾ ਰੋਕਿਆ, ਪਰ ਇਹ ਪਾਪੀ ਨਹੀਂ ਹਟਿਆ। ਇਸ ਨੇ ਕੀ ਕੀਤਾ? ਮਾਤਾ ਗੁਜਰੀ ਆਪਣੇ ਛੋਟੇ ਛੋਟੇ ਨੰਨੇ ਨੰਨੇ ਪੁੱਤਰਾਂ ਨੂੰ, ਪੋਹ ਦਾ ਮਹੀਨਾ ਹੈ, ਆਪਾਂ ਸਾਰਿਆਂ ਨੂੰ ਪਤਾ ਹੀ ਹੈ ਪੋਹ ਦੇ ਮਹੀਨੇ ਵਿੱਚ ਕਿਤਨੀ ਠੰਡ ਹੁੰਦੀ ਹੈ। ਜਾਂ ਤੇ ਠੰਡ ਗੁਰਮੁਖ ਪਿਆਰਿਓ ਬੱਚਿਆਂ ਨੂੰ ਲੱਗਦੀ ਹੈ, ਜਾਂ ਠੰਡ ਲੱਗਦੀ ਹੈ ਵੱਡੇ ਬਜ਼ੁਰਗਾਂ ਨੂੰ। ਬੱਚਿਆਂ ਨੂੰ ਲੈ ਕੇ ਮਾਤਾ ਗੁਜਰੀ ਮਾਤਾ ਸੋਭੀ ਵੱਲੋਂ ਕੀਤੇ ਹੋਏ ਬਿਸਤਰਿਆਂ ਦੇ ਵਿੱਚ ਬੈਠੀ ਹੈ, ਪਰ ਬੱਚੇ ਸੌਂ ਗਏ ਨੇ। ਮਾਤਾ ਨੂੰ ਨੀਂਦ ਕਿੱਥੇ ਆਉਂਦੀ ਹੈ? ਜਿਸ ਮਾਂ ਦਾ ਸਾਰਾ ਪਰਿਵਾਰ ਖੇਰੂ ਖੇਰੂ ਹੋ ਗਿਆ ਹੋਵੇ, ਇਕਲੌਤਾ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਵਿਛੜ ਗਿਆ ਹੋਵੇ, ਮਾਤਾ ਨੂੰ ਨੀਂਦ ਕਿੱਥੇ ਆਉਂਦੀ ਹੈ? ਗੁਰਮੁਖ ਪਿਆਰਿਓ, ਪ੍ਰਮਾਤਮਾ ਦੀ ਬੰਦਗੀ ਕਰੀ ਜਾ ਰਹੀ ਹੈ। ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ, ਰਾਮ ਨਾਮ ਔਖਦ ਦੀਆ ਏਕੈ ਲਿਵ ਲਾਈ, ਰਾਖ ਲਿਏ ਤਨ ਰਖਣ ਹਾਰ ਸਭ ਵਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ। ਇਤਨੇ ਚਿਰ ਨੂੰ ਗੁਰਮੁਖ ਪਿਆਰਿਓ, ਇਹ ਪਾਪੀ ਗੰਗੂ ਰਸੋਈਆ ਆਇਆ ਹੈ। ਇਸ ਨੇ ਖੁਰਜੀ ਮਾਇਆ ਦੀ ਉਠਾਈ ਹੈ ਤੇ ਬਾਹਰ ਧਰਤੀ ਵਿੱਚ ਦੱਬ ਦਿੱਤੀ ਹੈ। ਤੇ ਗੁਰਮੁਖ ਪਿਆਰਿਓ, ਦਿਨ ਚੜ੍ਹਿਆ, ਉੱਠ ਕੇ ਰੌਲਾ ਪਾ ਦਿੱਤਾ, ਮਾਤਾ ਰਾਤ ਚੋਰ ਆਏ, ਤੁਹਾਡੀ ਮਾਇਆ ਚੱਕ ਕੇ ਲੈ ਗਏ। ਮਾਤਾ ਗੁਜਰੀ ਕਹਿਣ ਲੱਗੀ ਵੀ ਪੁੱਤ ਗੰਗਿਆ, ਜੇਕਰ ਤੈਨੂੰ ਮਾਇਆ ਦੀ ਲੋੜ ਸੀ, ਧਨ ਦੀ ਲੋੜ ਸੀ ਪੁੱਤਰ, ਤੂੰ ਸਾਡੇ ਤੋਂ ਮੰਗ ਕੇ ਲੈ ਲੈਂਦਾ, ਜਾਂ ਛੋਟੇ ਛੋਟੇ ਬੱਚਿਆਂ ਨੂੰ ਇਹਨਾਂ ਦੇ ਪਿਤਾ ਨੂੰ ਮਿਲਾ ਦਿੰਦਾ, ਉਹ ਤੈਨੂੰ ਧਨ ਦੇ ਨਾਲ, ਮੋਹਰਾਂ ਦੇ ਨਾਲ, ਮਾਇਆ ਦੇ ਨਾਲ ਤੋਲ ਦਿੰਦੇ। ਤੇ ਪੁੱਤਰਾ ਇਹ ਕੀ ਕਹਿਰ ਕਮਾਇਆ ਹੈ? ਗੰਗੂ ਰਸੋਈਆ ਬੜਾ ਗੁੱਸੇ ਹੋਇਆ। ਮਾਤਾ ਕਹਿੰਦੀ ਏ, ਚੋਰੀ ਦੀ ਬਣਤ ਬਣਾ ਕੇ ਚੁੱਕ ਲਈ ਤੂੰ ਮਾਇਆ ਆ ਕੇ, ਸਾਡੇ ਨਾਲ ਦਗਾ ਕਮਾਵੇ, ਚੰਨਾ ਤੂੰ ਘਰ ਵਿੱਚ ਲਿਆ ਕੇ, ਇਹ ਮਾਇਆ ਤੇ ਡੁੱਲ ਗਿਆ। ਇੱਕੀ ਸਾਲ ਰਿਹਾ ਰਸੋਈਆ, ਅੱਜ ਵੀ ਤੂੰ ਭੁੱਲ ਗਿਆ। ਇਸ ਨੇ ਕਿਹੜਾ ਜਵਾਬ ਦਿੱਤਾ? ਕਹਿਣ ਲੱਗਾ, ਚੰਗਾ ਤੁਹਾਨੂੰ ਘਰ ਮੈਂ ਲਿਆਇਆ, ਤੁਹਾਡਾ ਮੈਂ ਭਲਾ ਕਮਾਇਆ, ਬਾਗੀ ਸਰਕਾਰੀ ਤਿੰਨੇ ਤੁਹਾਡਾ ਮੈਂ ਭੇਦ ਛੁਪਾਇਆ, ਕਰਕੇ ਵਿਖਾਊਂਗਾ ਕੱਲ ਨੂੰ ਮੋਰਿੰਡੇ ਜਾ ਕੇ ਥਾਣੇ ਦੱਸਿਆ ਆਊਂਗਾ। ਕਹਿਣ ਲੱਗਾ ਕੱਲ ਨੂੰ ਮੈਂ ਜਾ ਕੇ ਮੋਰਿੰਡੇ ਥਾਣੇਦਾਰ ਕੋਲ ਜਾਵਾਂਗਾ ਕਿ ਬਾਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੋ ਪੁੱਤਰ ਤੇ ਮਾਤਾ ਮੇਰੀ ਕੈਦ ਵਿੱਚ ਨੇ। ਇਹ ਪਾਪੀ ਨਹੀਂ ਹਟਿਆ। ਇਹ ਦਿਨ ਚੜ੍ਹਿਆ, ਮੋਰਿੰਡੇ ਦੀ ਧਰਤੀ ਵਿੱਚ ਪਹੁੰਚਿਆ। ਉੱਥੇ ਥਾਣੇਦਾਰ ਸਨ ਜਾਨੀ ਖਾਂ ਤੇ ਮਾਨੀ ਖਾਂ। ਉਹਨਾਂ ਨੂੰ ਜਾ ਕੇ ਬੇਨਤੀ ਕੀਤੀ, ਮਹਾਰਾਜ, ਤੁਹਾਡੀਆਂ ਇਤਨੀਆਂ ਫੋਰਸਾਂ ਲੱਗੀਆਂ ਹੋਈਆਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜਨ ਵਾਸਤੇ, ਪਰ ਤੁਸੀਂ ਗ੍ਰਿਫਤਾਰ ਨਹੀਂ ਕਰ ਸਕੇ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਬੱਚੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਾਤਾ ਨੂੰ ਆਪਣੇ ਘਰ ਦੇ ਵਿੱਚ ਬੰਦ ਕਰਕੇ ਆਇਆ ਹਾਂ। ਚਲੋ ਮੈਂ ਤੁਹਾਨੂੰ ਗ੍ਰਿਫਤਾਰ ਕਰਾਵਾਂ। ਜਾਨੀ ਖਾਂ, ਮਾਨੀ ਖਾਂ ਥਾਣੇਦਾਰ ਹੋਏ ਨੇ ਘੋੜਿਆਂ ਤੇ ਸਵਾਰ। ਉਸ ਟਾਈਮ ਗੁਰਮੁਖ ਪਿਆਰਿਓ, ਗੱਡੀਆਂ, ਮੋਟਰਾਂ, ਕਾਰਾਂ ਘੱਟ ਹੁੰਦੀਆਂ ਸੀ। ਘੋੜਿਆਂ ਤੇ ਸਵਾਰ ਹੋ ਕੇ ਪਿੰਡ ਸਹੇੜੀ ਨੂੰ ਮੋਰਿੰਡੇ ਦੇ ਨੇੜੇ ਆ ਕੇ ਘੇਰੇ ਵਿੱਚ ਲਿਆ। ਇਹ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਮਾਤਾ ਗੁਜਰੀ, ਜਿਸ ਤਰ੍ਹਾਂ ਭੈਣੋ ਤੁਸੀਂ ਵੀ ਆਪਣੇ ਪੋਤਿਆਂ ਨੂੰ ਪਿਆਰ ਕਰਦੀਆਂ ਹੋ, ਮਾਤਾ ਗੁਜਰੀ ਨੇ ਦੋਨੇ ਪੋਤਿਆਂ ਨੂੰ ਗੋਦ ਵਿੱਚ ਬਿਠਾਇਆ। ਠੰਡ ਦਾ ਸਮਾਂ ਸੀ। ਆ ਕੇ ਜਾਨੀ ਖਾਂ ਤੇ ਮਾਨੀ ਖਾਂ ਥਾਣੇਦਾਰ ਨੇ ਕੁੰਡਾ ਖੜਕਾਇਆ। ਮਾਤਾ ਨੇ ਖੋਲ੍ਹਿਆ, ਕਹਿਣ ਲੱਗਾ, ਮਾਤਾ ਜੀ, ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਥਾਣੇ ਲੈ ਕੇ ਜਾਣਾ ਹੈ। ਬੱਚਿਆਂ ਨੂੰ ਹੱਥ ਕੜੀਆਂ ਲਗਾਈਆਂ ਨੇ, ਗੱਡਿਆਂ ਦੇ ਉੱਪਰ ਬਿਠਾ ਲਿਆ। ਮਾਤਾ ਗੁਜਰੀ ਵੀ ਗੱਡਿਆਂ ਦੇ ਉੱਪਰ ਬਿਠਾ ਲਏ ਨੇ, ਵਿਚਰਦੇ ਵਿਚਰਦੇ ਜਾ ਰਹੇ ਨੇ। ਜਦੋਂ ਇੱਕ ਰਸਤੇ ਦੇ ਵਿੱਚ ਕੁਝ ਭੈਣਾਂ ਖੂਹ ਦੇ ਉੱਤੋਂ ਪਾਣੀ ਭਰ ਰਹੀਆਂ ਨੇ, ਜਦੋਂ ਭੈਣਾਂ ਨੇ ਨਿਗਾਹ ਮਾਰੀ, ਇਹ ਚੰਨ ਵਰਗੇ ਛੋਟੇ ਛੋਟੇ ਬੱਚੇ ਕਿਸ ਦੇ ਹੋਣਗੇ, ਇਹਨਾਂ ਨੇ ਕੀ ਕਸੂਰ ਕੀਤਾ ਹੋਵੇਗਾ, ਇਹਨਾਂ ਨੇ ਕੀ ਅਤਿਆਚਾਰ ਕੀਤਾ ਹੋਵੇਗਾ, ਜਿਹੜੀ ਪੁਲਿਸ ਨੇ ਇਹਨਾਂ ਦੇ ਹੱਥਾਂ ਨੂੰ ਹੱਥ ਕੜੀਆਂ ਲਾਈਆਂ ਨੇ। ਇੱਕ ਭੈਣ ਕਹਿੰਦੀ ਹੈ, ਮੈਨੂੰ ਇਸ ਤਰ੍ਹਾਂ ਲੱਗਦੇ ਨੇ ਜਿਸ ਤਰ੍ਹਾਂ ਰਾਮ ਤੇ ਚੰਦਰ ਹੋ, ਰਾਮ ਤੇ ਲక్ష్ਮਣ ਹੋਣ। ਦੂਜੀ ਕਹਿੰਦੀ ਹੈ, ਨਹੀਂ ਭੈਣ, ਮੈਨੂੰ ਇਸ ਤਰ੍ਹਾਂ ਲੱਗਦੇ ਨੇ ਜਿਸ ਤਰ੍ਹਾਂ ਰੂਪ ਤੇ ਬਸੰਤ ਹੋਣ। ਤੀਸਰੀ ਕਹਿੰਦੀ ਹੈ, ਨਹੀਂ ਭੈਣ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਅਨੰਦਪੁਰ ਸਾਹਿਬ ਦੀ ਧਰਤੀ ਵਿੱਚ ਗਈ ਸੀ, ਸਮਾਂ ਹੋ ਗਿਆ ਹੈ, ਮੈਨੂੰ ਇਸ ਤਰ੍ਹਾਂ ਲੱਗਦੇ ਨੇ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਜੋਰਾਵਰ ਤੇ ਫਤਿਹ ਸਿੰਘ ਹੋਣ। ਕਹਿੰਦੀਆਂ ਨੇ, ਰਤਾ ਫਰਕ ਨਾ ਜਾਪਦਾ ਵਿੱਚ ਸਕੀਆਂ ਭਾਈਆਂ, ਕਿਸ ਅਮੜੀ ਦੇ ਲਾਲ ਨੂੰ ਹੱਥ ਕੜੀਆਂ ਲਾਈਆਂ।